ਤੋਂ ਪਹਿਲਾਂ ਸਾਡੇ ਮੇਰੇ ਬਹੁਤ ਹੀ ਮਜ਼ਬੂਤ ਸਾਥੀਆਂ ਨੇ ਆਪਣੇ ਆਪਣੇ ਵਿਚਾਰ ਸਾਥੀ ਰੱਖੇ ਨੇ। ਸਾਥੀਓ, ਛੇਵੇਂ ਤਨਖਾਹ ਕਮਿਸ਼ਨ ਦੀ ਗੱਲ ਇੱਥੇ ਚੱਲੀ ਵੀ ਹੈ, ਫਿਰ ਚੱਲੂਗੀ। ਮੈਂ ਕਹਿੰਦਾ ਛੇਵੇਂ ਤਨਖਾਹ ਕਮਿਸ਼ਨ ਨੂੰ ਪੈਨਸ਼ਨ ਤੇ ਲਾਗੂ ਨਹੀਂ ਕੀਤਾ ਗਿਆ, ਅਜੇ ਤੱਕ ਲਾਗੂ ਨਹੀਂ ਕੀਤਾ ਗਿਆ। ਪੰਜਾਬ ਸਰਕਾਰ ਨੇ ਰਿਕਮੈਂਡੇਸ਼ਨ ਕੀਤੀ ਛੇਵੇਂ ਤਨਖਾਹ ਕਮਿਸ਼ਨ ਨੂੰ ਕਿ 125% ਡੀਏ ਮਰਜ ਕਰਕੇ ਇਹਨਾਂ ਦੀ ਪੈਨਸ਼ਨ ਫਿਕਸ ਕੀਤੀ ਜਾਵੇ। ਉਹ ਨਹੀਂ ਹੋਈ, ਜਿਹਨੂੰ ਅਸੀਂ ਦੋਨਾਥ ਕਹਿੰਦੇ ਹਾਂ। ਪੰਜਾਬ ਸਰਕਾਰ ਦੇ ਮੁਲਾਜ਼ਮ ਤੇ ਪੈਨਸ਼ਨ ਰਲ ਕੇ ਹਾਈ ਕੋਰਟ ਰਿਟ ਕਰਕੇ 119% ਡੀਏ ਨੂੰ ਮਰਜ ਕਰਕੇ ਦੁਬਾਰਾ ਫਿਕਸੇਸ਼ਨ ਦੀ ਗੱਲ ਕੀਤੀ, ਉਹ ਨਹੀਂ ਕੀਤੀ। ਹਾਲਾਂਕਿ ਸਰਕਾਰ ਨੇ ਉਸ ਦੇ ਉੱਤੇ ਸਟੇ ਆਰਡਰ ਲੈ ਲਏ। ਤੀਜਾ ਗੱਲ ਸੀ, ਗਵਰਨਮੈਂਟ ਨੇ ਫੈਸਲਾ ਕੀਤਾ ਸੀ ਵੀ ਨੋਟਿਸ ਫਿਕਸੇਸ਼ਨ ਕਰਕੇ 5 1 ਦੇ ਤਹਿਤ ਇਹਨਾਂ ਨੂੰ ਜੇ ਲਾਭ ਬਣਦਾ ਤੇ ਇਹਨੂੰ ਦਿੱਤਾ ਜਾਵੇ। ਉਹ ਵੀ ਪੰਜਾਬ ਸਰਕਾਰ ਨੇ ਉਸ ਨੂੰ ਪੈਂਡਿੰਗ ਰੱਖ ਲਿਆ, ਉਹਨਾਂ ਤੇ ਰੋਕ ਲਾ ਰੱਖੀ ਹੈ। ਇਸ ਤੋਂ ਬਾਅਦ ਜਿਨ੍ਹਾਂ ਜ਼ਿੰਦਗੀ ਭਰ ਦੇ ਵਿੱਚ ਆਪਣੇ ਹੱਕਾਂ ਦੀ ਲੜਾਈ ਲੜ ਕੇ ਇਹ ਅਖਤਿਆਰ ਪ੍ਰਾਪਤ ਕੀਤਾ ਸੀ, ਮੰਗਾਂ ਪ੍ਰਾਪਤ ਕਰਨ ਖਾਤਰ ਆਸ ਵੀ ਰਚੀ ਸੀ, ਐਜੀਟੇਸ਼ਨ ਕਰਦੇ ਰਹੇ, ਅੱਜ ਹਾਈ ਕੋਰਟ 'ਚ ਲਮਕ ਰਹੇ ਨੇ। ਔਰ ਇਸ ਤੋਂ ਬਿਨਾਂ ਸਾਥੀਓ, ਤੁਹਾਨੂੰ ਮੈਂ ਹੋਰ ਧਿਆਨ 'ਚ ਲਿਆਉਣਾ ਚਾਹੁੰਦਾ ਸਾਰੇ ਸੁਣੀ ਸੂਝਵਾਨ ਨੂੰ, ਅੱਠਵਾਂ ਪੇ ਕਮਿਸ਼ਨ ਸੈਂਟਰ ਨੇ ਬਿਠਾਇਆ, ਉਹਦੀ ਟਰਮ ਆਫ ਰੈਫਰੈਂਸ ਦਾ ਰੌਲਾ ਹੁਣ ਚੱਲ ਰਿਹਾ ਵੀ ਉਸ ਨੇ ਕਮਿਸ਼ਨ ਨੂੰ ਕੀ ਕਿਹਾ, ਕੀ ਰਿਕਮੈਂਡ ਕੀਤਾ, ਕੀ ਰੈਫਰੈਂਸ ਦੇ ਕੇ ਕਿਹਨੇ ਕਿਹਨੇ ਲਾਗੂ ਹੋਵੇਗਾ। ਪਹਿਲੀ ਗੱਲ ਤਾਂ ਸਪਸ਼ਟ ਉਹਨਾਂ ਨੇ ਕਰਤੀ, ਕਿਸੇ ਵੀ ਸੈਮੀ ਗਵਰਨਮੈਂਟ ਅਦਾਰਾ, ਬੋਰਡ, ਕਾਰਪੋਰੇਸ਼ਨ ਦੇ ਤੇ ਮੁਲਾਜ਼ਮ ਨੇ, ਉਹਨਾਂ ਤੇ ਪੇ ਕਮਿਸ਼ਨ ਅੱਠਵਾਂ ਲਾਗੂ ਨਹੀਂ ਹੋਵੇਗਾ। ਔਰ ਨਾਲ ਉਹਨਾਂ ਨੂੰ ਇਹ ਵੀ ਕਿਹਾ ਵੀ ਇਹ ਪਤਾ ਨਹੀਂ ਕਿਹੜੀ ਡੇਟ ਤੋਂ ਲਾਗੂ ਕੀਤਾ, 26 ਦਾ ਰੌਲਾ ਉਹਦੇ ਵਿੱਚ ਕੋਈ ਸਪਸ਼ਟ ਨਹੀਂ ਕੀਤਾ। ਇਹਦੇ ਉਹਦੇ ਵਿੱਚ ਪੰਜਾਬ ਦੇ ਮੁਲਾਜ਼ਮਾਂ, ਸੈਂਟਰ ਗਵਰਨਮੈਂਟ ਦੇ ਮੁਲਾਜ਼ਮਾਂ ਦੀਆਂ ਜਥੇਬੰਦੀਆਂ, ਆਲ ਇੰਡੀਆ EMPLOYEES ਦੇ ਪੈਨਸ਼ਨ ਜਥੇਬੰਦੀਆਂ ਨੇ ਸੀਤਾਰਮਨ ਨੂੰ ਨੋਟਿਸ ਦੇ ਕੇ ਕਿਹਾ, ਸਾਡੇ ਨਾਲ ਬਹਿ ਕੇ ਗੱਲ ਕਰੋ।